ਮਨਾਲੀ ਚੰਡੀਗੜ੍ਹ ਕੌਮੀ ਮਾਰਗ ਤੇ ਰੋਪੜ ਦੇ ਵਿੱਚ ਇੱਕ ਸਪੇਅਰ ਪਾਰਟ ਦੀ ਦੁਕਾਨ ਵਿੱਚ ਸਿਲੰਡਰ ਫਟਣ ਨਾਲ ਵੱਡਾ ਹਾਦਸਾ ਵਾਪਰ ਗਿਆ ਤੇ ਇਸ ਹਾਦਸੇ ਵਿੱਚ ਬਾਬਾ ਪੁੱਤਰ ਉਜਾਗਰ ਸਿੰਘ ਨਾਮਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਇੱਕ ਵਪਾਰੀ ਸਮੇਤ ਤਿੰਨ ਲੋਕ ਜ਼ਖਮੀ ਹੋ ਗਏ। ਜਾਣਕਾਰੀ ਦੇ ਅਨੁਸਾਰ ਪੰਜਾਬ ਟਰੈਕਟਰ ਪਾਰਟਸ ਨਾਮ ਦੀ ਸਪੇਅਰ ਪਾਰਟ ਦੀ ਦੁਕਾਨ ਦੇ ਬਾਹਰ ਕਬਾੜ ਦੀ ਸਮਾਨ ਦੀ ਢੋਆ ਢੁਆਈ ਕੀਤੀ ਜਾ ਰਹੀ ਤੇ ਇਸ ਦੌਰਾਨ ਇਸ ਕਬਾੜ ਦੇ ਵਿੱਚ ਲੀਕ ਕਰਦਾ ਪਿਆ ਸਿਲੰਡਰ ਫਟ ਗਿਆ। ਇਸ ਦੌਰਾਨ ਇੱਥੇ ਚਾਰ ਲੋਕ ਮੌਜੂਦ ਸਨ, ਜਿਨ੍ਹਾਂ ਵਿੱਚੋਂ ਦੁਕਾਨ ਤੇ ਕੰਮ ਕਰਨ ਵਾਲੇ ਇੱਕ ਦੀ ਤਾਂ ਮੌਤ ਹੋ ਗਈ, ਜਦਕਿ ਇੱਕ ਕਬਾੜ ਦੇ ਵਪਾਰੀ ਰੋਹਿਤ ਵਾਸੀ ਮੰਡੀ ਗੋਬਿੰਦਗੜ੍ਹ ਸਮੇਤ ਦੁਕਾਨਦਾਰ ਗੌਰਵ ਗੁਪਤਾ ਅਤੇ ਪ੍ਰਵਾਸੀ ਮਜ਼ਦੂਰ ਕੁੰਦਾ ਰਾਜਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਰੋਪੜ ਦੇ ਸਰਕਾਰੀ ਹਸਪਤਾਲ ਤੇ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਲਈ ਲਿਜਾਇਆ ਗਿਆ, ਜਿੱਥੇ ਇਹਨਾਂ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ। ਇਹ ਸਿਲੰਡਰ ਫਟਣ ਤੋਂ ਬਾਅਦ ਦੁਕਾਨ ਦੀ ਛੱਤ ਤੇ ਲੱਗੀ ਸੀਲਿੰਗ ਨੂੰ ਤੋੜ ਕੇ ਛੱਤ ਨਾਲ ਜਾ ਵੱਜਾ ਤੇ ਗਨੀਮਤ ਰਹੀ ਕਿ ਇਹ ਸਿਲੰਡਰ ਕੌਮੀ ਮਾਰਗ ਵੱਲ ਨਹੀਂ ਗਿਆ, ਨਹੀਂ ਤਾਂ ਕੋਈ ਵੱਡੀ ਅਣਹੋਣੀ ਘਟਨਾ ਵਾਪਰ ਸਕਦੀ ਸੀ। ਉਧਰ ਪੁਲਿਸ ਵੀ ਹਾਦਸੇ ਦੀ ਜਾਂਚ ਵਿੱਚ ਜੁਟ ਗਈ ਹੈ।
आपका?
विनोद कुमार।
क्या कर रहे थे वहाँ पे?
वहाँ पे हम दिहाड़ीदार बंदे काम कर रहे थे वहाँ पे हम।
किस चीज़ की दुकान है?
स्क्रैप की।
तो कौन सा सिलेंडर था वो?
वो स्वराज माजदा का फैक्ट्री का था जी।
और कितने बजे हुआ ये?
ये अभी फिलहाल हुआ 3:30 के करीबन, 3:45।
कितने लोग थे वहाँ पे?
वहाँ पे थे हम लोग चार पांच लोग।
आपका?
मेरा नाम कुंदन रजक है जी।
तो क्या हुआ था वहाँ पे?
वहाँ पे हम काम करते हैं।
अच्छा जी।
स्क्रैप लोड करते हैं। वो फैक्ट्री से सिलेंडर आया था, ब्लास्ट हुआ। हमारे नाल वाला बंदा उधर घायल है, मेरा ये लंग पूरा है।
कितने जाने थे वहाँ पे?
हम दो जन घायल हैं, बाबू भी है रे ना, छोटू बाबू भी घायल हैं।
ਮੈਨੂੰ ਵੀ ਨਹੀਂ ਪਤਾ, ਮੈਂ ਮੋਰਿੰਡੇ ਥਾ, ਮੈਂ ਆ ਰਿਹਾ, ਬ੍ਰਦਰ ਥਾ ਮੇਰਾ, ਉਹ ਸੀਟੀ ਸਕੈਨ ਭੇਜਿਆ ਕਰਾਣੇ ਉਹਨਾਂ ਨੇ।
ਨਹੀਂ, ਇਹ ਹੋਇਆ ਕੀ, ਹੋਇਆ ਕੀ ਹੈ?
ਪਤਾ ਹੀ ਨਹੀਂ ਹਾਲੇ ਸਰ ਕੁਝ ਵੀ। ਮੈਂ ਮੋਰਿੰਡੇ ਥਾ, ਮੋਰਿੰਡੇ ਤੋਂ ਹੁਣ ਪਹੁੰਚਿਆ, ਮੈਂ ਤਾਂ ਸਿੱਧਾ ਹਸਪੀਟਲ ਆ ਰਿਹਾ।
ਨਹੀਂ, ਕੋਈ ਸਿਲੰਡਰ ਫਟਿਆ ਕਿ?
ਸਿਲੰਡਰ ਫਟਿਆ ਕਹਿੰਦੇ ਕੋਈ।
ਅੱਛਾ, ਤੇ ਕਿੰਨੇ ਬੰਦੇ ਕੰਮ ਕਰਦੇ ਸੀ?
ਬੰਦੇ ਤਿੰਨ ਚਾਰ ਜਣੇ ਥੇ, ਬ੍ਰਦਰ ਥਾ ਮੇਰਾ, ਇੱਕ ਮੇਰਾ ਕਜ਼ਨ ਆਇਆ ਹੋਇਆ ਹੈ ਤੇ ਦੋ ਵਰਕਰ ਥੇ।
ਅੱਛਾ।
ਤੇ ਜਿਹੜਾ ਕਜ਼ਨ ਹੈ ਉਹ ਸੁਰਜੀਤ ਦੇ ਹਸਪੀਟਲ ਗਿਆ ਹੈ। ਹਾਂ। ਉਹਦੀ ਬਾਜੂ ਫ੍ਰੈਕਚਰ ਹੋ ਗਈ ਹੈ। ਬ੍ਰਦਰ ਮੇਰਾ ਸਿਰ 'ਤੇ ਸੱਟ ਵੱਜੀ, ਉਹਦਾ ਸੀਟੀ ਸਕੈਨ ਕਰਾ ਰਹੇ ਆ।
ਅੱਛਾ।
ਉੱਥੇ ਭੇਜਿਆ ਜੀ।
ਤੇ ਡੈਥ ਕਿਹਦੀ ਜਿਹਦੇ ਹੋਈ ਹੈ?
ਇੱਕੇ ਬੰਦੇ ਦੀ ਹੋਈ ਹੈ, ਇੱਕ ਬੰਦਾ ਠੀਕ ਹੈ, ਅੰਦਰ ਹੈ ਜੀ।
ਅੱਛਾ, ਇਹ ਕੀ ਕੰਮ ਕਰਦਾ ਸੀ ਜਿਹੜਾ ਜਿਹਦੀ ਡੈਥ ਹੋਈ ਹੈ?
ਆਹੀ ਗੱਡੀ ਦੇ ਜੀ, ਬਸ ਸਮਾਨ ਸਮੂਨ ਉਤਾਰਦੇ ਨੇ।
ਅੱਛਾ, ਕੰਮ ਕਾਹਦਾ ਤੁਹਾਡਾ?
ਸਕ੍ਰੈਪ ਦਾ ਜੀ।
ਅੱਛਾ।
ਸਕ੍ਰੈਪ ਦਾ, ਸਪੇਅਰ ਪਾਰਟ ਦਾ ਕੰਮ।
ਤੇ ਸਿਲੰਡਰ ਕਦ ਲਈ ਉੱਥੇ ਯੂਜ਼ ਕਰਦੇ ਸੀਗੇ?
ਆਇਆ ਥਾ ਜੀ, ਗੱਡੀ 'ਚੋਂ ਮਾਲ ਆਇਆ ਥਾ, ਉਹਦੇ ਵਿੱਚ ਥਾ।
ਅੱਛਾ, ਉਤਾਰ ਰਹੇ ਤੇ ਸਮਾਨ?
ਪਤਾ ਨਹੀਂ ਹੁਣ ਇਹ ਮੈਨੂੰ ਵੀ ਸਾਰੇ ਇਹ ਨਹੀਂ ਪਤਾ, ਉਤਾਰ ਰਹੇ ਤੇ ਲੱਦ ਰਹੇ ਤੇ ਜੀ, ਕੁਝ ਨਹੀਂ ਪਤਾ। ਹੁਣ ਜਾ ਕੇ ਹੁਣ ਪਤਾ ਲੱਗੇਗਾ ਜੀ, ਮੈਂ ਜਾਊਂਗਾ।
ਹਾਂਜੀ, ਆਪਣੇ ਕੋਲ ਤਿੰਨ ਪੇਸ਼ੈਂਟ ਆਏ ਨੇ, ਉਹਨਾਂ ਵਿੱਚੋਂ ਇੱਕ ਬ੍ਰੌਟ ਡੈਡ ਪੇਸ਼ੈਂਟ ਹੈ ਤੇ ਬਾਕੀ ਦੋ ਪੇਸ਼ੈਂਟ ਦੇ ਥੋੜੀ ਜਿਹੀ ਇੰਜਰੀਜ਼ ਲੱਗੀਆਂ ਨੇ। ਇਹ ਇੰਜਰੀ ਜਿਹੜੀ ਹੈ ਫਾਇਰ ਐਕਸਟਿੰਗੁਇਸ਼ਰ ਕੋਈ ਬਲਾਸਟ ਹੋਇਆ ਹੈ, ਉਹਦੇ ਕਰਕੇ ਹੋਇਆ ਹੈ।
ਡਾਕਟਰ ਸਾਹਿਬ, ਕੋਈ ਪੇਸ਼ੈਂਟ ਕੋਈ ਪ੍ਰਾਈਵੇਟ ਦੇ ਵਿੱਚ ਵੀ ਭੇਜਿਆ ਹੈਗਾ ਕੀ?
ਨਹੀਂ ਨਹੀਂ, ਕੋਈ ਪ੍ਰਾਈਵੇਟ ਨਹੀਂ ਹੈ। ਇੱਕ ਦਾ ਸੀਟੀ ਸਕੈਨ ਐਡਵਾਈਸ ਕੀਤਾ ਹੈ, ਇੱਕ ਦਾ ਐਕਸ-ਰੇ ਹੈ ਤੇ ਥਰਡ ਵਾਲਾ ਤਾਂ ਮੋਰਚਰੀ ਚ ਸ਼ਿਫਟ ਕਰਤਾ ਹੈ ਆਪਾਂ।
ਠੀਕ।